ਮੈਂ ਰਵਿੰਦਰ ਭੱਟੀ, District Joint Secretary, Minority Wing, Aam Aadmi Party, Gurdaspur. ਮੈਂ ਆਪਣੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਅਤੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਅਤੇ ਸਮੁੱਚੀ ਲੀਡਰਸ਼ਿਪ ਨੂੰ ਬਹੁਤ-ਬਹੁਤ ਵਧਾਈ ਦੇਣਾ ਚਾਹੁੰਦਾ ਹਾਂ, ਤਾਂ ਕਿ ਜਿਹੜੇ ਜ਼ਿਲ੍ਹੇ ਗੁਰਦਾਸਪੁਰ ਦੇ ਵਿੱਚ ਐਡਾ ਵੱਡਾ ਇਕੱਠ ਜਿਹੜਾ ਕਰਕੇ ਵਿਖਾ ਰਿਹਾ ਤੇ ਬਹੁਤ ਹੀ ਵੱਡੀ ਗਿਣਤੀ ਦੇ ਵਿੱਚ ਜਿਹੜਾ ਕ੍ਰਿਸਚਨ ਭਾਈਚਾਰਾ ਵੀ ਪਹੁੰਚਾ ਹੋਇਆ ਹੈ, ਰਮਨ ਬਹਿਲ ਜੀ ਦੀ ਅਗਵਾਈ ਦੇ ਵਿੱਚ, ਸਰਦਾਰ ਐਡਵੋਕੇਟ ਜਗਰੂਪ ਸੇਖਵਾਂ ਜੀ ਦੀ ਅਗਵਾਈ ਦੇ ਵਿੱਚ, ਤੇ ਸਾਡੇ ਜਿਹੜੇ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ ਲੋਕ ਸਭਾ ਉਮੀਦਵਾਰ ਨੇ, ਉਹਨਾਂ ਨੂੰ ਵੀ ਅਸੀਂ ਜਿਹੜੇ ਆ ਵੱਡੀ ਲੀਡ ਦੇ ਨਾਲ ਜਿਤਾਵਾਂਗੇ, ਜੋ ਕਿ ਆਮ ਵਲੰਟੀਅਰਾਂ ਦੇ ਵਿੱਚੋਂ ਹੀ ਉੱਠ ਕੇ ਜਿਹੜੇ ਆ ਸ- ਅੱਜ ਉਮੀਦਵਾਰ ਦੇ ਤੌਰ ਤੇ ਖੜੇ ਨੇ। ਅਸੀਂ ਕ੍ਰਿਸਚਨ ਭਾਈਚਾਰਾ ਪੂਰਾ ਜਿਹੜਾ ਵਾ ਇਹਨਾਂ ਦੇ ਨਾਲ ਖੜਾ ਆ ਤੇ ਇਹਨਾਂ ਨੂੰ ਬਹੁਤ ਹੀ ਵੱਡੀ ਲੀਡ ਦੇ ਨਾਲ ਜਿਤਾਉਣਗੇ।
ਮੇਰਾ ਨਾਮ ਬੈਂਜਾ ਔਜਲਾ, ਔਜਲਾ ਮੇਰਾ ਪਿੰਡ ਆ, ਤੇ ਆਪਾਂ ਰਮਨ ਬਹਿਲ ਜੀ ਦੇ ਨਾਲ ਸਮਰਥਨ ਦਿੰਦੇ ਆ ਉਹਨਾਂ ਨੂੰ ਹੈ, ਤੇ ਉਹਨਾਂ ਦੁਆਰਾ ਅੱਜ ਜਿਹੜੀ ਰੈਲੀ ਕਰਾਈ ਗਈ ਆ ਹੈ, ਸਰਦਾਰ ਭਗਵੰਤ ਮਾਨ ਜੀ ਦਾ ਆਉਣ ਤੇ ਅਸੀਂ ਸਵਾਗਤ ਕੀਤਾ ਹੈ। ਵੱਡੀ ਗਿਣਤੀ ਨਾਲ ਮੈਂ ਯੂਥ ਲੈਂਦਾ ਹੈ, ਤੇ ਆਪਾਂ ਵੱਡੀ ਲੀਡ ਨਾਲ ਗੁਰਦਾਸਪੁਰ ਜ਼ਿਲ੍ਹੇ ਚੋਂ ਸ਼੍ਰੀ ਸ਼ੈਰੀ ਕਲਸੀ ਜੀ ਨੂੰ ਐਮਪੀ ਦੀ ਸੀਟ ਤੋਂ ਵੱਡੀ ਲੀਡ ਨਾਲ ਜਿਤਾਵਾਂਗੇ।
ਮੈਂ ਬੱਬੂ ਠੇਕੇਦਾਰ, ਪਿੰਡ ਹਯਾਤ ਨਗਰ। ਤੇ ਬਹਿਲ ਸਾਹਿਬ ਦੇ ਜੋ ਦੋ ਸਾਲਾਂ ਦੇ ਕਾਰਜਕਾਲ ਨੇ, ਇਹ ਉਹਦੀ ਸਦਕਾ ਜੀ ਪੰਡਾਲ ਤੋਂ ਬਾਹਰ ਤੱਕ ਲੋਕ ਨੇ, ਜਿੰਨੇ ਅੰਦਰ ਨੇ ਉਹ ਤੋਂ ਡਬਲ ਬਾਹਰ ਲੋਕ ਨੇ। ਇਹ ਬਹਿਲ ਸਾਹਿਬ ਦੀ ਮਿਹਨਤ ਹੈ ਜੀ, ਜਿਹੜਾ ਉਹਨਾਂ ਨੇ ਕੰਮ ਕੀਤੇ ਨੇ ਦੋ ਸਾਲ, ਇਹ ਉਹਦਾ ਫਲ ਮਿਲ ਰਿਹਾ ਉਹਨਾਂ ਨੂੰ ਜੀ। ਬਹਿਲ ਸਾਹਿਬ ਜਿੰਦਾਬਾਦ, ਬਹਿਲ ਸਾਹਿਬ ਜਿੰਦਾਬਾਦ, ਬਹਿਲ ਸਾਹਿਬ।
ਮੈਂ ਕੁਲਦੀਪ ਕੁਮਾਰ, ਬਲਾਕ ਪ੍ਰਧਾਨ। ਮੈਂ ਆਪਣੇ ਸ਼ਹਿਰ ਵਾਸੀਆਂ ਨੂੰ ਨਾਲ ਲੈ ਕੇ ਆਇਆ। ਅੱਜ ਖੁਸ਼ੀ ਵਾਲਾ ਦਿਨ ਹੈ ਕਿ ਮੇਰੇ ਹਰਮਨ ਪਿਆਰੇ ਭਗਵੰਤ ਮਾਨ ਜੀ, ਮੇਰੇ ਸੀਐਮ ਸਾਹਿਬ ਮੇਰੇ ਗੁਰਦਾਸਪੁਰ ਹਲਕੇ ਵਿੱਚ ਆਏ ਆ ਤੇ ਉਹ ਰੈਲੀ ਵਿੱਚ ਅਸੀਂ ਸ਼ਾਮਲ ਹੋਣ ਖੁਸ਼ੀ ਨਾਲ ਆਏ ਆ। ਆ ਐਡਾ ਵੱਡਾ ਹਜੂਮ ਹੈ, ਮੇਰੇ ਸਾਰੇ ਸਾਥੀ ਨਾਲ ਆਏ ਆ, ਇਹ ਖੁਸ਼ੀ ਵਿੱਚ ਆਏ ਆ। ਅਸੀਂ ਆਪਣੇ ਅਸੀਂ ਆਪਣੇ ਕੈਂਡੀਡੇਟ ਨੂੰ ਪੂਰੀ ਜਿੱਤ ਦਵਾਉਣੀ ਆ, ਪੂਰੀ ਜਿੱਤ ਦਵਾਉਣੀ ਆ ਜੀ।